ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਦੇਖੋ ਗੁੜ ਬਣਦਾ, ਬੰਦੇ ਨਾਲੋਂ ਨਾਲ ਲੈ ਕੇ ਆਪਣੇ ਜਾਈ ਜਾਂਦੇ ਆ। ਠੀਕ ਆ, ਫਿਲੌਰ ਰੋਡ ਤੇ ਆ ਇਹ ਵੇਲਣਾ ਲੱਗਾ। ਠੀਕ ਆ, ਮੱਖੀਆਂ ਵੀ ਦੇਖੋ ਕਿੱਦਾਂ, ਪਰ ਮੱਖੀ ਗਿੱਲੀਆਂ, ਕੋਈ ਕੈਮੀਕਲ ਨਹੀਂ, ਕੋਈ ਕੱਖ ਨਹੀਂ, ਇੱਦਾਂ ਦੂਜਾ ਕਰਦੇ ਆ ਇਹ। ਠੀਕ ਹੈ ਜੀ, ਇੱਦਾਂ ਗਾਂਹ ਦੇ ਬਣਦੇ ਆ, ਕੋਈ ਕੈਮੀਕਲ ਨਹੀਂ ਆ ਵਿੱਚ, ਕੋਈ ਕੱਖ ਨਹੀਂ ਆ। ਠੀਕ ਹੈ, ਗੁੜ ਦੇ ਵਿੱਚ ਨੋਰਮਲ ਗੁੜ ਜਿਹੜਾ ਹੁੰਦਾ। ਆਹ ਦੇਖੋ ਅੰਕਲ ਜੀ, ਕਿੱਲੋ ਪਾ ਦਿਓ ਮੈਨੂੰ। ਹਾਂਜੀ, ਠੀਕ ਹੈ ਜੀ। ਫਿਲੌਰ ਰੋਡ ਤੇ ਆ, ਬੜੇ ਪਿੰਡ ਤੋਂ ਫਿਲੌਰ ਰੋਡ ਤੇ। ਗਾਹਕ ਦੇਖ ਲਓ, ਨਾਲੋਂ ਨਾਲ ਹੀ ਚੱਕੀ ਜਾਂਦੇ ਆ, ਕਿਉਂਕਿ ਇਹ 'ਚ ਕੈਮੀਕਲ ਹੈ ਨਹੀਂ ਹੈ ਨਾ। ਹੁਣ ਲੋਕਾਂ ਨੂੰ ਪਤਾ ਲੱਗਾ ਆ, ਇਹ ਕਾਫੀ ਚਿਰ ਤੋਂ ਖੁੱਲ੍ਹਾ ਆ ਉੱਦਾਂ। ਠੀਕ ਹੈ, ਹਾਂਜੀ, ਕਿੱਲੋ। ਕਾਫੀ ਚਿਰ ਤੋਂ ਖੁੱਲ੍ਹਾ ਆ, ਦੂਰੋਂ ਦੂਰੋਂ ਲੋਕ ਆਉਂਦੇ ਆ ਕਾਫੀ ਫਿਲੌਰ ਰੋਡ ਤੋਂ ਹੈ ਨਾ। ਅਤੇ ਜਿੱਦਾਂ ਜਿੱਦਾਂ ਨਿਕਲੀ ਜਾਂਦਾ, ਉੱਦਾਂ ਉੱਦਾਂ ਪਾਈ ਜਾਂਦੇ ਆ, ਨਾਲੋਂ ਨਾਲ ਹੀ ਲੋਕ ਲੈ ਕੇ ਜਾਈ ਜਾਂਦੇ ਆ। ਠੀਕ ਹੈ, ਦੇਖੋ ਨਾਲ ਹੀ ਬੁੱਕ। ਠੀਕ ਹੈ ਜੀ।
ਦਾਰੂ ਵਾਲਾ ਕਹੀ ਜਾਂਦਾ ਹੈ।
ਆ ਲਓ ਅੰਕਲ ਜੀ। ਕਿੱਲੋ ਆ ਜੀ, ਨਾਲੋਂ ਨਾਲ ਹੀ। ਆ ਦੇਖੋ ਰੱਛ ਬਾਹਰ, ਨਾਲੋਂ ਨਾਲ ਲੋਕ ਲੈ ਕੇ ਜਾਈ ਜਾਂਦੇ ਆ। ਲਿਓ ਅੰਕਲ ਜੀ, ਧੰਨਵਾਦ ਅੰਕਲ ਜੀ। ਆਹ ਵੇਲਣਾ।
ਦੁਕਾਨਾਂ ਤੇ ਭੈਣ ਜੀ ਮਿਲਦਾ।
ਚਲੀਏ।
ਇੱਕ ਚਾਹ ਲਈ ਤੇਰੇ ਵਾਲੇ ਤੋਂ, ਕਿੱਦਾਂ ਨਾ ਰਸ ਹੁੰਦੀ, ਏਦਾਂ ਚਾਹ ਬਣੀ। ਚਾਹ ਨਹੀਂ ਸਵਾਦ।
ਇਹ ਤਾਂ ਭਾਈ ਹੁਣ ਇੱਥੇ ਕੋਈ ਕੈਮੀਕਲ ਨਹੀਂ ਦੂਜਾ ਹੈਗਾ ਵਾ। ਉਹ ਫੋਨ ਦੇ। ਚਲੀਏ।
ਚਲੋ ਆ ਜਾਓ।
ਵਧੀਆ ਗੁੜ, ਮਾਰਿਓ ਟਰਾਈ ਇੱਥੇ ਇੱਕ ਵਾਰੀ। ਠੀਕ ਹੈ, ਆ ਕੇ ਲੋਕ ਵੀ ਦੇਖੋ ਬਾਹਰ ਨਾਲੇ ਫਿਲੌਰ ਰੋਡ ਤੇ ਆ ਵੀਰੋ। ਇੱਧਰ ਹੈਗਾ ਬੜਾ ਪਿੰਡ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਹ ਆਇਆ ਨਾਂ ਨੂੰ ਜਿਹੜਾ ਸਾਰਾ ਹੀ ਬਾਹਰੋਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।